ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਪੰਚਾਇਤਾਂ ਨੂੰ ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਸੂਬੇ ਦੇ ਵਿੱਚ ਸਾਰੀਆਂ ਉਹ ਪੰਚਾਇਤਾਂ ਭੰਗ ਹੋਣਗੀਆਂ ਜੋ ਆਪਣਾ ਪੰਜ ਸਾਲ ਦਾ ਕਾਰਜਕਾਲ ਪੂਰਾ ਕਰ ਚੁੱਕੀਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਦੱਸ ਦਿੱਤਾ ਗਿਆ ਹੈ ਕਿ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਪੰਚਾਇਤਾਂ ਦਾ ਜੋ ਕਾਰਜਭਾਰ ਹੈ, ਕੰਮਕਾਜ ਹੈ, ਉਹ ਅਧਿਕਾਰੀ ਦੇਖਣਗੇ। ਸਾਰਾ ਕੰਮਕਾਜ ਅਧਿਕਾਰੀਆਂ ਦੇ ਸਿਰ ਤੇ ਹੋਵੇਗਾ ਜਦੋਂ ਤੱਕ ਨਵੀਆਂ ਪੰਚਾਇਤਾਂ ਨਹੀਂ ਚੁਣ ਲਈਆਂ ਜਾਂਦੀਆਂ। ਤਾਂ ਦੱਸ ਦਈਏ ਕਿ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਾ ਹੈ, ਜਿੱਥੇ ਪਹਿਲਾਂ ਵੀ ਬੀਤੇ ਸਾਲ ਦੇ ਵਿੱਚ ਪੰਚਾਇਤਾਂ ਨੂੰ ਭੰਗ ਹੋਣ ਦਾ ਫੈਸਲਾ ਸਰਕਾਰ ਵੱਲੋਂ ਸੁਣਾਇਆ ਗਿਆ ਸੀ, ਪਰ ਉਸ ਤੋਂ ਬਾਅਦ ਕੁਝ ਸਰਪੰਚਾਂ ਵੱਲੋਂ ਕੋਰਟ ਦਾ ਰੁਖ ਕੀਤਾ ਗਿਆ ਸੀ, ਜਿੱਥੋਂ ਸਰਪੰਚਾਂ ਨੂੰ ਕੋਰਟ ਵੱਲੋਂ ਰਾਹਤ ਮਿਲੀ ਸੀ ਤੇ ਸਾਰੀ ਗਾਜ ਅਫਸਰਾਂ ਦੇ ਉੱਤੇ ਡਿੱਗੀ ਸੀ। ਪਰ ਹੁਣ ਸਰਕਾਰ ਦੇ ਵੱਲੋਂ ਜੋ ਪੰਚਾਇਤਾਂ ਨੂੰ ਭੰਗ ਕਰਨ ਦਾ ਇਹ ਫੈਸਲਾ ਲਿਆ ਗਿਆ, ਇਸ ਫੈਸਲੇ ਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਨਾਲ ਹੀ ਨਾਲ ਸਾਰਾ ਪੰਚਾਇਤੀ ਕਾਰਜਭਾਰ ਅਧਿਕਾਰੀਆਂ ਦੇ ਸਿਰ ਦੇ ਉੱਤੇ ਆਣ ਪਿਆ। ਅਧਿਕਾਰੀ ਇਹ ਸਾਰਾ ਕਾਰਜਭਾਰ ਦੇਖਣਗੇ, ਸਾਰਾ ਕੰਮਕਾਜ ਪੰਚਾਇਤਾਂ ਦਾ ਨਿਯੁਕਤ ਕੀਤੇ ਅਧਿਕਾਰੀਆਂ ਵੱਲੋਂ ਦੇਖਿਆ ਜਾਵੇਗਾ। ਸੋ ਅੱਜ ਤੋਂ ਬਾਅਦ ਜੋ ਪੰਜ ਸਾਲ ਪੂਰਾ ਕਰ ਚੁੱਕੀਆਂ ਨੇ ਪੰਚਾਇਤਾਂ, ਉਹ ਭੰਗ ਕੀਤੀਆਂ ਜਾਂਦੀਆਂ ਨੇ ਤੇ ਇਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤੀ ਚੋਣਾਂ ਦਾ ਕਦੋਂ ਐਲਾਨ ਹੁੰਦਾ, ਇਸ ਦੇ ਉੱਤੇ ਸਭ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ। ਪਰ ਹੁਣ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜ ਸਾਲ ਪੂਰਾ ਕਰ ਚੁੱਕੀਆਂ ਪੰਚਾਇਤਾਂ ਹੁਣ ਤੋਂ ਭੰਗ ਹੋਣਗੀਆਂ, ਉਹਨਾਂ ਦੇ ਕੋਲ ਕੋਈ ਵੀ ਅਧਿਕਾਰ ਨਹੀਂ ਰਹੇਗਾ। ਜੋ ਵੀ ਪਿੰਡਾਂ ਦੇ ਕੰਮ ਹੋਣਗੇ ਜਾਂ ਪਿੰਡਾਂ ਦੇ ਮਸਲੇ ਹੋਣਗੇ, ਉਹ ਨਿਰਧਾਰਿਤ ਅਧਿਕਾਰੀਆਂ ਦੇ ਸਿਰ ਹੋਣਗੇ। ਨਿਰਧਾਰਿਤ ਅਧਿਕਾਰੀ ਹੀ ਉਹਨਾਂ ਮਸਲਿਆਂ ਦੇ ਜਾਂ ਪਿੰਡਾਂ ਦੇ ਫੈਸਲੇ ਲੈਣ ਦੇ ਸਮਰੱਥ ਹੋਣਗੇ। ਸੋ ਅਧਿਕਾਰੀ ਦੇਖਣਗੇ ਹੁਣ ਪੰਜਾਬ ਦੀ ਪੰਚਾਇਤਾਂ ਦਾ ਕਾਰਜਭਾਰ, ਪੰਚਾਇਤਾਂ ਨੂੰ ਭੰਗ ਕਰ ਦਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਦੁਬਾਰਾ ਪੰਚਾਇਤਾਂ ਚੁਣਨ ਦੇ ਲਈ ਐਲਾਨ ਹੁੰਦਾ ਹੈ, ਕਦੋਂ ਪੰਚਾਇਤੀ ਚੋਣਾਂ ਆਉਂਦੀਆਂ ਨੇ, ਇਸ ਦੇ ਉੱਤੇ ਵੀ ਸਾਰਿਆਂ ਦੀ ਨਿਗਾਹ ਬਣੀ ਰਹੇਗੀ।